ਦੀ ਖੜੀ ਆ, ਇੰਨਾ ਟਾਈਮ ਹੋ ਗਿਆ ਤੁਹਾਡੀ ਵੇਟ ਕਰੀ ਜਾਂਦੀ ਨੂੰ। ਅੱਛਾ, ਤੁਸੀਂ ਮੈਨੂੰ ਪਾਗਲ ਸਮਝਦੇ ਹੋਗੇ? ਤੇ ਫਿਰ ਤੁਹਾਨੂੰ ਵੀ ਤਾਂ ਦੀਂਦਾ ਗਾ ਵੀ ਜੇ ਮੈਨੂੰ ਕਿਸੇ ਨੇ ਦੇਖ ਲਿਆ ਪਿੰਡ ਦੇ ਨੇ ਜਾਂ ਕਿਸੇ ਆਂਢ ਗੁਆਂਢ ਨੇ, ਤਾਂ ਮੈਂ ਕੀ ਕਹੂੰਗੀ ਵੀ ਕੁੜੀਏ ਇੱਥੇ ਖੜੀ ਕੀ ਕਰਦੀ ਆ? ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਮਾਹੌਲ ਕਿੱਦਾਂ ਦਾ ਗਾ। ਤੁਹਾਡਾ ਤਾਂ ਡੇਲੀ ਦਾ ਕੰਮ ਹੀ ਆ, ਡੇਲੀ ਲੇਟ ਆਉਂਦੇ ਹੋ। ਮੈਨੂੰ ਕਹਿ ਦਿੰਦੇ ਖੜੀ ਖੜੀ ਵੇਟ ਕਰੀ ਜਾਇਆ ਕਰ। ਪਾਗਲ ਹਾਂ ਕੋਈ ਮੈਂ?
ਲੈ ਯਾਰ, ਗੱਡੀ ਦਾ ਤਾਂ ਵਧੀਆ ਹੋ ਗਿਆ, ਵਧੀਆ ਪੈਸੇ ਵੱਟੇ ਗਏ, ਵਧੀਆ ਵਿਕ ਗਏ। ਹੁਣ ਮੈਂਬਰ ਨਾਲ ਕਰਕੇ ਨਾ ਗੱਲ, ਆਪਾਂ ਸ਼ਹਿਰ ਦੇ ਵਿੱਚ ਇੱਕ ਪਲਾਟ ਲਈਏ ਯਾਰ, ਹਨਾ, ਸਾਂਝਾ ਸੁਝਾ ਲੈ ਲੈ ਕਿਸੇ ਨਾਲ। ਓਹੋ, ਆ ਸਾਡੇ ਵਾਲੀ ਕੁੜੀ ਕਿਵੇਂ ਖੜੀ ਐ ਇੱਥੇ? ਪ੍ਰੀਤ, ਇੱਥੇ ਖੜੀ ਐ ਤੂੰ?
ਚਾਚਾ ਜੀ, ਤੁਸੀਂ?
ਹਾਂ।
ਉਹ ਨਹੀਂ ਨਹੀਂ, ਮੇਰੀ ਨਾ ਸਹੇਲੀ ਨੇ ਆਉਣਾ ਸੀ, ਉਹਨਾਂ ਦਾ ਘਰ ਆਵੇ ਖੇਤਾਂ 'ਚ ਆ ਨਾ, ਮੈਂ ਉਹਦੀ ਵੇਟ ਕਰੀ ਜਾਂਦੀ ਸੀਗੀ।
ਉਹ ਤਾਂ ਕਾਲਜ ਵਗ ਗਈ, ਹੁਣ ਟਾਈਮ ਦੇ ਕੀ ਹੋ ਗਿਆ ਆਪਾਂ?
ਲੈ ਹੁਣੀ ਮੈਂ ਉਹਦੇ ਨਾਲ ਫੋਨ ਤੇ ਗੱਲ ਕਰੀ ਆ, ਉਹਨਾਂ ਘਰੇ ਨਾ ਉਹਨਾਂ ਦੇ ਰਿਸ਼ਤੇਦਾਰ ਆ ਰਹੇ ਹੈਗੇ। ਉਹ ਕਹਿੰਦੀ ਚੱਲ ਤੂੰ ਅੱਜ ਘਰੇ ਨਾ ਆਈ, ਇੱਥੇ ਖੜ ਕੇ ਮੇਰੀ ਵੇਟ ਕਰ ਲੈ, ਕਹਿੰਦੀ ਮੈਂ ਆ ਗਈ 5।
ਫੇਰ।